ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ ਤੇ ਆਪਾਂ ਨੇ ਸਾਰੀਆਂ ਤਿਆਰੀਆਂ ਕਰ ਲਈਆਂ, ਠੀਕ ਹੈ। ਹੈਂ, ਆਹ ਕਿਹਨੇ ਪੱਟ ਤੇ ਉਰੇ? ਜਦ ਪਾਪਾ ਜੀ ਨੇ ਪੱਟਿਆ ਹੋਣਾ, ਕੁਛ ਕਰਦੇ ਹੋਣੇ, ਇਹਨੂੰ ਸੰਵਾਰਦੇ ਹੋਣੇ ਆ। ਦੇਖੋ, ਇੰਨਾ ਕੁ ਪੱਟ ਕੇ ਛੱਡਤੇ ਆ ਬਸ। ਇਹ ਵੀ ਸੰਵਾਰਨ ਦੀਆਂ ਹੋ ਰਹੀਆਂ ਨੇ ਕਿਆਰੀਆਂ। ਉਹ ਕੀ ਆ, ਦੇਖ ਕੇ ਆਨੀ ਪਹਿਲਾਂ ਮੈਂ। ਤੇ ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ ਰਹਿਰਾਸ ਸਾਹਿਬ ਦਾ। ਮਿਰਚਾਂ ਲੱਗੀਆਂ ਹੋਈਆਂ ਨੇ ਆਪਣੇ। ਤਿੰਨ ਘੀਆ ਮੈਂ ਸਵੇਰੇ ਤੋੜੀਆਂ ਸੀਗੀਆਂ ਅੱਜ, ਤੇ ਇੱਕ ਆਹ ਲੱਗ ਰਹੀ ਹੈ, ਇੱਕ ਉਹ ਲੱਗ ਰਹੀ ਹੈ ਹੋਰ। ਇਹਨਾਂ ਨੂੰ ਸਵੇਰੇ ਤੋੜ ਲਾਂਗੇ ਫੇਰ, ਸਵੇਰ ਤੱਕ ਇਹ ਹੋਰ ਵੱਡੀਆਂ ਹੋ ਜਾਣਗੀਆਂ। ਲੋ ਜੀ, ਆਪਣੇ ਸਾਰੇ ਕੰਮ ਕਾਰ ਨਿਬੜੇ ਹੋਏ ਨੇ, ਠੀਕ ਹੈ। ਤੇ ਮੈਂ ਕਰ ਰਹੀ ਹਾਂ ਵੇਟ, ਠੀਕ ਹੈ। ਕਿਹਦਾ ਕਰ ਰਹੀ ਹਾਂ, ਉਹ ਤੁਹਾਨੂੰ ਆਪਾਂ ਜਦੋਂ ਆ ਜਾਣਗੇ ਉਦੋਂ ਹੀ ਦਿਖਾਵਾਂਗੀ ਮੈਂ ਕਿਹਦਾ ਵੇਟ ਕਰ ਰਹੀ ਹਾਂ। ਇੱਧਰ ਵੀ ਤੋਰੀਆਂ ਲੱਗੀਆਂ ਹੋਈਆਂ ਨੇ, ਪਰ ਉਹ ਉੱਪਰ ਨੇ ਵਿਚਾਰੀਆਂ। ਧਾਰ ਕੱਢਣ ਜਾਣਾ ਹੈ ਮੈਂ ਬਸ, ਪਰ ਮੈਂ ਵੇਟ ਕਰ ਰਹੀ ਹਾਂ। ਮੈਂ ਕਿਹਾ ਚਲ ਥੋੜ੍ਹੀ ਦੇਰ ਵੇਟ ਕਰ ਲੈਂਦੀ ਹਾਂ। ਤੇ ਹਵਾ ਚੱਲ ਰਹੀ ਹੈ, ਜੀਰੀਆਂ ਨਿਸਰਨੀਆਂ ਸ਼ੁਰੂ ਹੋ ਗਈਆਂ, ਮਤਲਬ ਕਿ ਹਜੇ ਤਾਂ ਫੁੱਲ ਆਉਣਾ ਸ਼ੁਰੂ ਹੋਇਆ, ਨਿਸਰਨੀਆਂ ਤਾਂ ਕਿੱਥੇ ਸ਼ੁਰੂ ਹੋਈਆਂ ਨੇ। ਆਹ ਦੇਖੋ, ਆਹ ਸੋਹਣੀ ਆਪਾਂ ਨੇ ਸਫਾਈ ਜੀ ਕਰਤੀ ਇੱਥੋਂ, ਹਨਾ। ਆਹ ਡੇਕ ਦਾ ਵੈਸੇ ਉਹ ਵਾਲਾ ਟਾਹਣਾ ਵੀ ਛਾਂਗ ਦਾਂਗੇ ਆਪਾਂ ਇੱਧਰ, ਫਿਰ ਸਿੱਧੀ ਚਲੀ ਜਾਊਗੀ ਡੇਕ। ਬੈਠੇ ਤਾਂ ਨਹੀਂ ਹੈਗੇ ਇੱਥੇ ਵੈਸੇ। ਭਾਵੇਂ ਦੇਖੋ ਪੰਛੀਆਂ ਦੀ ਡਾਰਾਂ ਕਿੱਦਾਂ ਜਾ ਰਹੀਆਂ ਨੇ। ਪਾਠ ਹੋ ਰਿਹਾ ਗੁਰਦੁਆਰਾ ਸਾਹਿਬ 'ਚ। ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਵੈਸੇ ਸ਼ਾਮ ਨੂੰ ਬਾਹਰ ਤਾਂ ਘੁੰਮਿਆ ਨਹੀਂ ਜਾਂਦਾ ਹੈਗਾ, ਟਾਈਮ ਹੀ ਨਹੀਂ ਲੱਗਦਾ ਹੈਗਾ ਘੁੰਮਣ ਦਾ ਬਾਹਰ ਸ਼ਾਮ ਨੂੰ। ਇੱਧਰ ਵੀ ਐਨ ਵਾਧੂ ਸਫਾਈ ਜੀ ਹੋਈ ਪਈ, ਕਿਉਂਕਿ ਮੈਂ ਨਾ ਸੰਭਰਤੇ ਸੀਗਾ ਕੱਲ੍ਹ, ਪਤਾ ਨਹੀਂ ਪਰਸੋਂ ਸੰਭਰਿਆ ਸੀਗਾ ਮੈਂ। ਆਹ ਦੇਖੋ, ਅਮਰੂਦ ਲੱਗ ਰਹੇ ਨੇ ਆਪਣੇ ਅਮਰੂਦ ਨੂੰ। ਇਹ ਹੋਣਗੇ ਜੀ ਠੰਡਾਂ ਦੇ ਅਮਰੂਦ। ਗਰਮੀਆਂ ਵਾਲੇ ਅਮਰੂਦ ਆਪਾਂ ਨੇ ਖਾ ਲਏ ਸੀਗੇ ਤੇ ਇਹਦੇ ਨਾਲ ਦਾ ਇੱਕ ਅਮਰੂਦ ਆਹ ਲੱਗ ਰਿਹਾ ਇੱਧਰ। ਇਹ ਨੀਚੋਂ ਜਿਹੜਾ ਜੰਮਿਆ ਹੋਇਆ ਸੀਗਾ, ਉਹ ਆਪਾਂ ਨੇ ਪੱਟ ਕੇ ਮਤਲਬ ਕਿ ਇੱਧਰ ਲਾਤੇ ਸੀਗਾ ਭੂਆ ਦੇ ਵਿਹੜੇ 'ਚ। ਬਗਲੇ ਉੱਡ ਰਹੇ ਨੇ, ਬਗਲੇ। ਪਤਾ ਨਹੀਂ ਤੁਹਾਨੂੰ ਦਿਸ ਰਹੇ ਨੇ, ਉਹ ਦਿਸ ਰਹੇ ਨੇ ਥੋੜ੍ਹੇ ਥੋੜ੍ਹੇ। ਜੀ ਥੋੜ੍ਹੇ ਕੁ ਦਿਨਾਂ ਬਾਅਦ ਵਿਹੜੇ 'ਚ ਝਾੜੂ ਜੇ ਮਾਰਦੇ ਰਹੀ ਨਾ ਤਾਂ ਵਿਹੜੇ 'ਚ ਸਫਾਈ ਰਹਿੰਦੀ ਆ। ਦੇਖੋ, ਮਤਲਬ ਕਿ ਹਜੇ ਮੇਲਾ ਨੂੰ ਹੋਏ ਨੂੰ ਹਜੇ ਤਾਂ ਹਫਤਾ ਵੀ ਨਹੀਂ ਹੋਇਆ। ਅੱਜ ਕੀ ਹੈ? ਮੇਲਾ ਸੀਗਾ ਆਪਣੇ 6 ਤਰੀਕ ਦਾ। ਹਜੇ ਤਾਂ ਮੇਲਾ ਹੋਏ ਨੂੰ ਹਫਤਾ ਵੀ ਨਹੀਂ ਹੋਇਆ। ਮੈਂ ਮੇਲੇ ਤੋਂ ਬਾਅਦ ਵੀ ਦੁਬਾਰੇ ਫੇਰ ਸੰਭਰਤੇ ਸੀਗਾ ਨਾ ਇੱਕ ਵਾਰੀ। ਕੁਛ ਮੀਂਹ ਪੈ ਕੇ ਸਾਰੀ ਗਰਦ ਜੀ ਦਬ ਗਈ ਹਨਾ।
ਹਜੇ ਤੱਕ ਨਹੀਂ ਆਈ, ਮੈਨੂੰ ਵੇਟ ਕਰਦੀ। ਉਹ ਆ ਗਈ। ਸਵਾਗਤ ਹੋ ਰਿਹਾ ਅੱਗੇ। ਕੱਢਣ ਜਾ ਰਹੀ ਬਸ, ਹੁਣ ਕੱਢਣ ਜਾਊਂਗੀ।
ਓਏ, ਪਿੱਛੇ ਹੋ ਜਾ।
ਪਿੱਛੇ ਵਾਲੇ ਸਵਾਗਤ ਕਰ ਰਹੇ ਉਹ।
ਹਾਂ ਬਈ, ਫੇਰ ਹੈਂ? ਬਸ, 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 ਬਸ।
ਓਏ ਸ਼ੇਰੂ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਮੈਂ ਸਵੇਰੇ ਕਹਿਣਾ ਚੱਲ।
ਹਾਂ।
ਜਲਦੀ ਜਾਏਗਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ?
ਸਭ ਠੀਕ ਠਾਕ।
ਮੈਂ ਵੀ ਠੀਕ ਹੈ। ਦੇਖ, ਦੇਖ, ਸਵਾਗਤ ਹੋ ਰਿਹਾ ਸਾਰਾ। ਐ ਦੇਖੀ ਹੁਣ, ਦੇਖੀ, ਅਜੇ ਹੋਰ ਮਸਤੀਆਂ ਮਾਰੇਗਾ। ਉਹ ਦੇਖ, ਉਹ ਦੇਖ।
ਉਹ ਰੋਟੀ ਦਾ ਵਾਸਤੇ ਹੈ।
ਨਾ, ਇਹ ਕੁਛ ਨਹੀਂ ਕਹਿੰਦਾ।
ਓਏ।
ਇਹ ਤਾਂ ਬਹੁਤ ਝਿੜਕੀ ਮੰਨਣਾ ਹੈ। ਉਹ ਪਤਾ ਕਿੱਥੇ ਚਲੇ ਗਿਆ ਕਾਲਾ ਜਿਹਾ ਅੱਜ।
ਓਏ ਸ਼ੇਰ ਦੇ ਕੁੱਤੇ ਨੇ।
ਹੈ, ਇਸੀ ਨੇ ਵੱਢੇ ਦਾ, ਕਾਲੇ ਜਿਹੇ ਨੇ ਬੜੇ ਸਾਰੇ ਨੇ।
ਇਹ ਕੁੱਤੇ ਦਾ ਬਹੁਤ ਸੋਹਣਾ ਦੇਖਿਓ।
ਇਹ ਤਾਂ ਦੇਣਾ ਨਹੀਂ ਹੁੰਦਾ, ਇਹ ਕੁੱਤੇ।
ਛੇੜੇ ਤਾਂ। ਆ ਦੇਖ, ਐ ਹੀ ਲਾਲੀ ਉਦਮ ਕੇ ਘਰ ਆਏ, ਇਹੀ ਕੁਛ ਆਹ।
ਬਾਬਾ ਜੀ, ਕੁੱਤਿਆਂ ਕੇ ਬਾਲ ਹੋਣਾ।
ਹੋਰ? ਪਾਪਾ ਭੁੱਲ ਗਿਆ ਦਰਵਾਜ਼ਾ ਕਿੱਧਰ ਨੂੰ ਖੁੱਲਣਾ।
ਲਾਈਟ ਬੰਦ ਕਰੀ।
ਲਾਈਟ ਭੱਜੀ ਵੀ ਤੀ, ਹੁਣੇ ਆਈ ਹੈ।
ਮੈਨੂੰ ਬਾਲਟੀ ਦੇ ਦੋ।
ਚਲੋ ਜੀ, ਕੱਪੜੇ ਧੋ ਧੋ ਕੇ ਸੁੱਕਣੇ ਪਾਤੇ ਮੈਂ ਅੰਦਰ ਹੀ। ਲਾਈਟ ਭੱਜੀ ਵੀ ਤੀ, ਹੁਣੇ ਆਈ ਹੈ। ਲੈ ਵੀ, ਅੱਜ ਮੇਰੇ ਮਾਂ-ਬਾਪ ਮਸੋਂ ਆਏ ਆ, ਜੋੜੀ ਦੋਏ ਮਸੋਂ ਮਸੋਂ, ਨਹੀਂ ਤਾਂ ਕੱਲੇ ਕੱਲੇ ਆਏ ਕਰੇ ਤੇ।
ਚਲ ਧਾਰ ਕੱਢ। ਕੱਢ ਲੇਂਗੀ?
ਹੁਣ ਮੈਂ ਭੁੱਲੀ ਵੀ ਧਾਰ ਕੱਢਣੀ। ਅੱਜ ਮੇਰੀ ਮਾਂ ਵੀ ਦੇਖ ਲੇਗੀ ਮੈਨੂੰ ਧਾਰ ਕੱਢਦੀ ਨੂੰ। ਵੀ ਝੂਠ ਬੋਲਾਂ ਕਿ ਸੱਚ ਬੋਲਾਂ।
ਉਹ ਤਾਂ ਧਾਰੇ ਪੋਲੀ ਐ ਮੈਂ।
ਅੱਧਾ ਦੁੱਧ ਥਣਾ ਜੱਗ ਦਿੰਦੀ ਹੋਊਗੀ ਕਿ ਸਾਰਾ ਕੱਢ ਲਿਆ ਵਾ ਹੈ ਹੈ ਲਾਲੀ ਹੈ ਸਿੱਖ ਗਈ।
ਕੱਢ ਲਾ, ਕੱਢ ਲਾ। ਸਿੱਖ ਗਈ, ਅੱਤ ਪੈ ਗਈ।
ਹਾਂ,
ਦੁੱਧ ਵੀ ਕਿੰਨਾ ਕੁ ਮੰਮੀ? 2 ਕਿਲੋ ਤਾਂ ਹੈ।
ਫੇਰ ਥੋੜਾ ਹੀ ਹੈ ਦੁੱਧ।
ਇਹਦਾ ਬਾਲਟੀ ਭਰੀ ਹੋਇਆ ਫਿਰ ਲਗਾ ਪਤਾ।
ਹਾਂ
ਮੈਂ ਤਾਂ 4 ਕਿਲੋ ਦੁੱਧ ਕੱਢ ਲਿਆ ਮੈਂ।
ਹਾਂ,
ਇਹ ਉਹੀ ਲਿਆ 2 ਕਿਲੋ ਤਾਂ ਕੱਢ ਕੇ।
ਫੇਰ 4 ਕਿਲੋ ਚੱਲ।
ਮੈਂ ਥੋੜਾ ਜਿਹਾ ਕੱਟੇ ਇੰਚ ਮਾਰਦਾ।
ਲੈ ਮੈਂ ਦੇਖਾਂ ਪਹਿਲੇ ਮੈਂ ਕਿੱਧਰ ਕੱਢ ਕੇ ਮੈਂ ਤਾਂ ਆਪ ਕੱਢ ਲਿਆ।
4 ਕਿਲੋ ਨਹੀਂ ਤੇਰੇ ਪਾ ਨਿਕਲਦਾ।
ਮੈਂ ਵੀ ਭੁੱਲ ਭੱਲ ਗਈ ਹੁਣ।
ਅੱਜ ਮੰਮੀ ਦੀ ਧਾਰ ਕਢਾਏਂਗੇ।
ਹਮੇ ਕੀ
ਮੈਂ ਹਮੇ ਸਾਰੇ ਪਰੌਣਿਆਂ ਨੂੰ ਕੰਮ ਲਾਵਾਂ ਏ। ਪਹਿਲਾਂ ਮਾਸੜ ਆਇਆ, ਸ਼ਰਤ ਲਾ ਕੇ ਮਾਸੜ ਨੂੰ ਕੰਮ ਲਾਇਆ।
ਨਾ ਫਿਰ ਹੁਣ ਆਪਣੇ ਮੈਂ ਤਾਂ ਪਹਿਲਾਂ ਹੀ ਧਾਰਾਂ ਕੱਢੀ, ਮੈਂ ਇਕੱਠੇ ਹੀ ਗਿਆ ਸਾਲ ਹੋ ਗਿਆ ਦੋ ਹੋਇਆ ਨੂੰ।
ਹੂੰ
ਮੈਂ ਧਾਰਾਂ ਕੱਢੀਆਂ ਹੀ ਨਹੀਂ ਹੈਗੀਆਂ ਤੇ ਜਾਂਦੀਆਂ ਕੱਢ ਲਿਆ ਰਹਿੰਦੀਆਂ, ਹੁਣ ਕਦੀ ਆਉਣਾ ਜਾਂਦੀਆਂ ਨਹੀਂ ਹੈਗੀ।
ਹਾਂ ਫੇਰ
ਚੱਲ ਕੱਢ ਲਿਆ ਵੀ, ਜੇ ਮੈਨੂੰ ਕਿਤੇ ਜਾਣਾ ਪੈ ਗਿਆ ਤੂੰ ਘਰਾਂ ਰਹਿ ਜਾਏਗਾ।
ਚੱਲ ਮੰਮੀ ਨੂੰ ਘਰਾਂ ਛੱਡ ਜਾਏਂਗੇ, ਮੈਂ ਟਰਾਈ ਮਰਵਾ ਲਵਾਂ, ਮੈਂ ਧਾਰ ਕੱਢਣੀ। ਉਹ ਮੈਂ ਤਾਂ ਬਾਗੜ ਚਲੀ ਜਾਂਦੀ ਅੱਜ, ਮੈਂ ਤਾਂ ਦਿਮਾਗ ਮਾ ਨਹੀਂ ਆਇਆ।
ਹੂੰ।
ਤੁਹਾਨੂੰ ਛੱਡ ਕੇ ਮੈਂ ਬਾਗੜ ਲੰਘ ਜਾਂਦੀ। ਮੈਨੂੰ ਤਾਂ ਐ ਵੀ ਉਦੋਂ ਪੇਪਰ ਹੈ ਕੱਲ ਨੂੰ।
ਹਾਂ, ਠੀਕ।
ਹੋਰ ਮੈਂ ਤਾਂ ਹੁਣ ਦੇਖਿਆ ਉਹ ਜਦ ਸ਼ਹਿਰ ਹੈ ਪਿੰਡ ਪਤਾ ਗੱਡੀ ਗਈ ਹੈ, ਪਿੰਡ ਆਪ ਗਏ ਆ ਸਾਰੇ ਗੁੱਜਰ, ਸਾਰੇ ਗਏ ਆ।
ਕੌਣ ਗਿਆ? ਕੌਣ ਗਿਆ ਬਾਗੜ? ਕੌਣ ਗਿਆ? ਹਾਂ ਹਾਂ, ਫਿਰ ਹਾਂ ਹਾਂ।
ਮੇਰੀ ਸਹੇਲੀ ਗਈ ਹੈ ਸਗੋਂ। ਉਦੋਂ ਮੈਨੂੰ ਕਿਹਾ ਵੀ ਤਾਂ ਮੈਂ ਮੇਰੇ ਉਦੋਂ ਦਾ ਪੇਪਰ ਹੈ। ਫਿਰ ਜਦੋਂ ਪਹੁੰਚ ਗਈ ਮਾਨਸੇ, ਮੈਂ ਫੋਨ ਕਰਿਆ, ਮੈਂ ਕਿੱਥੇ ਪਹੁੰਚ ਗਈ? ਮਾਨਸੇ। ਮੈਂ ਕੱਲ ਤਾਂ ਮੇਰੇ ਉਦੋਂ ਛੁੱਟੀ ਕਾ ਹੋਰ ਜਦ ਸਾਜਰੇ ਜਦ ਕਰ ਲੈਂਦੀ ਗਾ, ਫਿਰ ਚਲੀ ਜਾਂਦੀ ਗਾ। ਤੂੰ ਹਮੇ ਤਾਂ ਹੁਣ ਗਏ ਆ 1 ਵਜੇ।
ਹੋਰ।
ਮੈਂ ਆਪਣੇ ਮੰਮੀ ਨੇ ਪਾਪੇ ਨੂੰ ਘਰੇ ਛੱਡ ਜਾਂਦੀ, ਗਲਤੀ ਕਰਤੀ ਮੈਂ। ਮੈਂ ਉਦੋਂ ਚਲੇ ਜਾਂਦੀ ਆਰਾਮ ਦੀ। ਜੇ ਮੈਂ ਇਕੱਲੀ ਚਲੀ ਜਾਂਦੀ ਫਿਰ ਮੈਂ ਘਰੇ ਰਹਿੰਦੇ ਸਾਰੇ ਜਣੇ। ਫਿਰ ਕਹਿ ਰਹੀ ਅਗਲੇ ਸਾਲ ਚਲੀ। ਮੈਂ ਕਹਿੰਦੀ ਨਹੀਂ ਹੈ,
ਹੂੰ।
ਕਈ ਨਹੀਂ ਕਰਦੇ ਮਹਾ।
ਨਾ ਨਾ, ਕੀ ਫਾਇਦਾ, ਨਾ ਜਾਇਆ ਜਾਏ ਭਾਈ, ਜਾਇਆ ਜਾਏ।
ਹੂੰ ਹੋਰ ਕੀ, ਠੀਕ ਹੋ ਕੇ ਬਹਿ ਜਾ ਪਿੱਛੇ ਨੂੰ। ਆਹ ਪੱਖੇ ਲਾਈਟਾਂ ਬੰਦ ਕਰੇ ਵੇ ਤੇ ਲਾਈਟ ਭੱਜੀ ਵੀ ਕਰਕੇ।
ਅੱਛਾ।
ਅੱਜ ਲਾਈਟ ਬਹੁਤ ਬੰਦ ਕਰ ਰਹੀ ਹੈ।
ਬਸ ਤੇਰੇ ਪਾਪਾ ਨਾ ਨਹੀਂ ਰਿਹਾ ਲਾਲੀ, ਮੈਂ ਨਹੀਂ ਜਾਂਦਾ ਕਹਾ ਤੂੰ ਵਗ ਜਾ। ਮੈਂ ਚੱਲ ਚੱਲ।
ਦੱਸ ਹੈ ਆਪਣੀ ਕੁੜੀ ਵਰਦੇ ਨੂੰ ਵੀ ਡਰ ਲਗਾ ਹੈ।
ਹੈਂ, ਹਾਂ ਦੇਖ ਲੈ।
ਹਾਂ
ਕਹਾ ਮੈਂ ਨਹੀਂ ਜਾਂਦਾ ਵੈਸੇ ਫਿਰ ਮੁੱਕਰ ਗਿਆ ਤਾਂ।
ਹਾਂ
ਮੈਂ ਚੱਲ ਚੱਲ ਕੋਈ ਨਾ, ਮੈਂ ਫਿਰ ਤੂੰ ਕੱਲਾ ਪਿਆ ਰਹੇਗਾ।
ਹਾਂ,
ਫਿਰ ਆ
ਮੇਰੇ ਪਤਾ ਪਾਪਾ ਬਹੁਤ ਦੇਰ ਬਾਅਦ ਆਇਆ ਹੁਣ।
ਆਇਆ ਹੀ ਨਹੀਂ ਹੈਗਾ ਹੁਣ ਤਾਂ। ਮੈਨੂੰ ਟਾਈਮ ਨਹੀਂ, ਮੈਨੂੰ ਟਾਈਮ ਨਹੀਂ, ਬਾਂਹ ਖੜੀ ਤਾਂ ਵਿਹਲਾ ਹੋਇਆ ਕਿ ਨਹੀਂ।
ਮੈਂ ਚਾਹ ਹੁਣ ਕਾਹਨੂੰ ਬਣਾਉਣੀ ਹੋਈ, ਰੋਟੀ ਖਾ ਲੈਂਦੇ ਕਮਰੇ 'ਚ।
ਲੋ ਚਾਹ ਪੀ।
ਚਾਹ ਮੰਮੀ ਤਾਂ ਨਹੀਂ ਪੀਣੀ ਵਿਚਾਰੀ ਨੇ।
ਮੈਂ ਜਦੇ ਰੱਖਦੀ ਜਦ ਮੈਂ ਪੁੱਤੇ ਉਤਰੇ।
ਤੇਰੇ ਪਾਪਾ ਕਹਿ ਰਿਹਾ ਕਹਾ ਚਾਹ ਤਾਂ ਰਹਿਣ ਦੇ, ਹੁਣ ਤਾਂ ਰੋਟੀ ਉਹ ਖਾ ਲੈਂਦੇ ਆ।
ਚਲ ਕੋਈ ਨਹੀਂ, ਰੋਟੀ ਦਾ ਹਜੇ ਆਪਾਂ 10 ਵਜੇ ਖਾਏਂਗੇ ਟੌਰ ਤੇ, ਅੱਜ ਰੁਕ ਗਏ। ਚਾਹ ਪੀ ਲਓ।
ਮੇਰਾ ਵੀ।
ਪਾਪੇ ਥੋੜੇ ਪਿੱਛੇ ਨੂੰ ਕੀ ਸਰ, ਫਿਰ ਗੋਲ ਤੇਰਾ ਬਣਾਓ।
ਤੂੰ ਕੀ ਲੈਣ ਜਾ?
ਮੈਂ ਨਹੀਂ।
ਹਾਂ, ਮੰਨ ਫਲਾਣਾ
ਬੜੇ ਬੜੇ ਗਲਾਸਾਂ ਤੋਂ ਚਾਹ ਲੈ।
ਉਹ ਦੇਖ ਲੈ, ਆਮ ਕਾ ਚਾਹ ਲੈ ਜਾਂਦੇ ਆ ਨਾ।
ਚਲ ਰੋਟੀ ਘੱਟ ਬਣਾਉਂਗੀ ਨਾ। ਮੈਂ ਕਰਿਆ ਵਾ ਸਾਰਾ ਕੁਝ, ਰੋਟੀ ਦਾ ਸਮਾਨ ਮੈਂ ਤਿਆਰ ਹੈ ਮੇਰਾ, ਰੋਟੀ ਆਟਾ ਗੁੰਨੇ।
ਆਟਾ ਗੁੰਨਿਆ, ਰੋਟੀ ਖਾ ਖਾ ਕੇ ਸੋ ਜਾਓ।
ਰੋਟੀ ਖਾ ਖਾ ਕੇ ਸੋ ਜਾਓ। ਸਵੇਰੇ ਛੁੱਟੀ ਹੋਵੇ, ਆਰਾਮ ਤੇ ਉੱਠेंगे। ਸਵੇਰੇ ਕਿਹੜਾ ਸਾਜਰੇ ਉੱਠਣਾ। ਹੁਣ ਵੀ ਮੇਰੀ ਅੱਖ 6 ਵਜੇ ਖੁੱਲ੍ਹਾ ਹੈ, ਕਦੇ 5:45 ਵਜੇ ਖੁੱਲ੍ਹਾ ਹੈ। ਰਾਤ ਨੂੰ 11 ਵਜੇ ਤੱਕ ਸੌਣਾ, ਰਾਤ ਵੀ 11 ਵਜੇ ਸੌਂਦੇ ਜਾਣਾ। ਫੋਨ ਦੇਖੀ ਜਾਣਾ ਬੈਠੇ। ਬਾਪੂ ਤੇ ਇੱਧਰ ਦੇਖੀ ਜਾ, ਬਾਪ ਉੱਧਰ ਦੇਖੀ ਜਾ।
9 ਵਜੇ ਸੋ ਜਾਣਾ।
ਐ ਝੂਠ ਕੇ ਰੋੜੇ ਦੇਖ ਕਿੰਨੇ ਕਿੰਨੇ ਰੋੜ ਰਹੇ। ਤਾਂ ਮੈਂ 9 ਸਭ ਦੇ ਬਾਅਦ ਸੋਆ ਹੈ।
ਮੈਨੂੰ ਕਹਾ ਤੂੰ ਤਾਂ ਵਿਹਲਾ ਉਰੇ ਪਿਆ।
ਇਹ ਤਾਂ ਪਕੌੜੇ ਸਾਡੇ ਜਮਾਈ ਨੇ ਚੱਕਦੇ ਇੰਨੀ ਨੂੰ ਸਬਜ਼ੀਆਂ ਲਿਆਣ ਗਿਆ ਪੈਕਟ, ਆਪੇ ਖਾ ਗਿਆ ਸਾਰਾ। ਬਿਸਕੁਟ ਬਿਸਕੁਟ ਬਚੇ।
ਬਿਸਕੁਟ ਦਾ ਡੱਬਾ ਪਿਆ ਥੋੜਾ ਠੀਕ ਆ।
ਖਾਓ ਖਾਓ ਡਬੋ ਕੇ ਜੇ ਗਿਰ ਗਿਆ ਬਾਅਦ ਵਿੱਚ ਚੱਕੀ ਜਾਵੇ ਚਮਚੇ ਗਿੱਲ। ਲਓ ਜੀ, ਮੰਮੀ ਕਹਿੰਦੀ ਮੈਂ ਧਾਰ ਕੱਢਾਂ, ਲਾਲੀ ਕਹਿੰਦਾ ਕੱਢ ਕੱਢ ਮੰਮੀ, ਛੇਤੀ ਛੇਤੀ ਕਰ, ਮੈਂ ਤੈਨੂੰ ਛੱਡ ਕੇ ਜਾਇਆ ਕਰੂੰਗੀ ਘਰਾਂ ਫਿਰ। ਫਿਰ ਤੁਹਾਰੇ ਘਰ ਰਹਿ ਜਾਏਗਾ, ਠੀਕ ਹੈ।
ਨਾ ਭਾਈ।
ਨਾ ਭਾਈ, ਪਹਿਲਾਂ ਹੀ ਜਵਾਬ ਦੇ ਗਈ ਕਰੀ ਨਾ ਭਾਈ।
ਆਪਣੇ ਘਰਾਂ ਦੇ ਬਹੁਤ ਔਖੇ ਲਿਖਣੇ।
ਚੇਰੀ ਵੱਢ ਕੇ ਲੈ ਕੇ ਆਏ ਹਮੇ ਦੋਵੇਂ ਜਣੇ ਪਹਿਲਾਂ। ਆ ਉਰੇ ਤੇ।
ਝੰਜਣ ਜੀ ਦੇ ਵਿੱਚ ਪਈ ਹੈ।
ਝੰਜਣ ਵਿੱਚ ਹੈ ਔਰ ਇਹ ਬਹੁਤ ਹੋਈ ਵੀ, ਉਹ ਤੇ ਕਿੱਡੀ ਕੁ ਬੜੀ ਬੜੀ ਹੋਈ ਵੀ।
ਆਪਣਾ ਘਰ ਛੱਡਣਾ ਔਖਾ ਭਾਈ।
ਕੀ ਹੋ ਗਿਆ?
ਪੈਰ ਦੱਬ ਦੇ ਤਾਂ। ਆ ਜਾਓ, ਆ ਜਾਓ।
ਆਜੋ, ਆਜੋ।
ਕਰਨਾ ਹੋਊਗਾ ਲਾਲੀ ਨੂੰ ਫਿਰ, ਹੈਂ? ਫਿਰ ਨਹੀਂ ਮੱਛਰ ਲੜਦੇ ਹੋਣਗੇ ਵਿਚਾਰੀ ਇਹ।
ਫਿਰ ਮੱਛਰ ਲੜਾਏ, ਫਿਰ ਮਿਲਦੀ ਨਹੀਂ।
ਉਹ ਦੇਖੋ ਮੰਮੀ, ਉੱਪਰ ਆਉਲੇਟਾਂ ਵੀ ਲੈ ਗਈਆਂ ਤਿੰਨੋਂ। ਉਹਨਾਂ ਦਾ ਬੜਾ ਫਰਕ ਹੈ, ਸਾਰੀ ਰਾਤ ਮੈਂ ਬੈਠੀ ਰਹਾ।
ਹੋਰ?
ਰੋਜ਼ ਇਹਨਾਂ ਨੂੰ ਨਲਾਵਾਂ, ਇਹਨਾਂ ਕੇ ਖੂਰ ਖਾਰ ਹੈ, ਸਾਫ਼ ਕਰਾਂ। ਮਾੜਾ ਮਾੜਾ ਗੋਹਾ ਤਾਰਾਂ।
ਪਾਪੇ ਨੂੰ ਵੀ ਲਿਆਂਦੇ, ਦੇਖੀ ਕਿਧਰੇ ਹੋਰ ਨੂੰ ਨਾ ਲੰਘ ਜਾਵੇ।
ਅਮਨ, ਆ ਜਾ, ਬਾਲਟੀ ਲਿਆ।
ਨਾ ਲਾਲੀ, ਫਿਰ ਲਾਲੀ ਦੋ ਹੋਰ ਰੱਖ ਲੈ ਮੈਸਾਂ।
ਮੰਮੀ, ਮੇਰੇ ਤੇ ਇੰਨਾ ਕੰਮ ਨਹੀਂ।
ਜੇ ਖੇਤੀ ਘਟਾਵੇਂਗਾ, ਮੈਸਾਂ ਰੱਖ।
ਓਹੋ, ਤੂੰ ਆਈ ਮੋਹ ਕਰੇ ਵੀ ਉੱਪਰ ਕੁਛ ਸਿੱਟ।
ਦੇਖ ਲਾਲੀ ਨੇ ਕਹਿੰਦੀ ਵਧੀਆ ਉਹ ਕੰਮ ਕਰਿਆ, ਦੇਖ ਲੈ ਮੈਸਾਂ ਬਾਰੇ, ਲਾਲੀ ਮੈਂ ਜਾਲੀ ਲਾਓ ਉਰੇ।
ਕਿੱਥੇ?
ਉਰੇ।
ਬਸ ਲੋੜ ਹੀ ਨਹੀਂ ਜਾਲੀ ਕੀ।
ਹਾਂ।
ਪਰ ਰਾਤ ਹਮੇ ਰਾਤ ਨੂੰ 12 ਵਜੇ ਆ ਕੇ ਦੇਖੇ, ਲੰਬੀਆਂ ਪਈਆਂ ਹੋਵਾਂ।
ਆ ਫਿਰ ਜੇ ਉਹ ਬੰਦ ਕਰੇਗਾ ਤੂੰ?
ਨੇ।
ਇਹ ਸਾਰੇ
ਚੱਲਦੀ ਸਾਰੀ ਰਾਤ।
ਸਵੇਰੇ ਬੰਦ ਕਰੇਂਗੇ?
ਹਾਂ, ਸਵੇਰੇ ਪਾਪਾ ਬੰਦ ਕਰ ਦੇ ਕਰਾ।
ਦੇਖ ਲਾਲੀ ਨੇ ਮੱਛਰਾਂ ਨੇ ਕਿੰਨੀ ਲਾ ਰੱਖੀ ਮੈਸਾਂ ਨੇ।
ਫਿਰ ਧੂਆਂ, ਬਸ ਫਿਰ ਧੂਆਂ ਵੀ ਕਰਦੇ ਆ।
ਹਰ ਜਿਹੜੀ ਮੰਮੀ, ਜਿਹੜਾ ਧੂਆਂ, ਇਹ ਜਦ ਆਪਾਂ ਮੈਸਾਂ ਅੰਦਰ ਬੰਨ੍ਹਣੀ ਆ, ਇੱਕ ਵਾਰ ਚਾਰ ਪਾਥੀਆਂ ਦਾ ਧੂਆਂ ਕਰ ਦੇਣਾ। ਇਹ ਚਲੇ ਗਿਆ ਧੂਆਂ 9 ਵਜੇ ਤੱਕ, 10 ਵਜੇ ਤੱਕ। ਫਿਰ ਉਹਨਾਂ ਦਾ ਕੰਮ, ਉਹ ਕੰਮ ਕਰੀ ਹਾਂ ਉਲਟਾ। ਫਿਰ ਤੜਕੇ ਤੱਕ ਆਰਾਮ ਤੇ ਬੈਠੀ ਰਹਾਂ। ਜੇ ਲਾਈਟ ਦੌੜ ਜਾਏ, ਫਿਰ ਤੜਕਾ।
ਫਿਰ ਧੂਆਂ ਕਰਦੇ ਫਿਰ।
ਹਾਂ, ਲਾਈਟ ਦੌੜ ਜਾਏ, ਮੀਂਹ ਪੈ ਜਾਏ, ਫਿਰ ਤੰਗ ਹੋਵਾਂ ਮੈਸਾਂ।
ਇੱਕ ਭੈਂਸ ਹੈ?
ਇੱਕ ਪਰਾਂ ਹੈ।
ਅੱਛਾ, ਉਸਨੂੰ ਫਿਰ ਅੰਦਰ ਵੜੇ।
ਉਹ ਸੂਣੇ ਵਾਲੀ।
ਉਹ ਸੂਣੇ ਨੂੰ ਹੈ।
ਅੱਛਾ, ਇਸੀ
ਬਹਿ ਬਾਬੇ, ਕੁਰਸੀ ਤੇ ਬਹਿ ਜਾ। ਪਰ ਬੈਠੀ ਬਚਾ ਕੇ, ਇੱਕ ਪਾਸੇ ਦੇ ਵਿੱਚ ਲੱਤ ਜੀ ਟੁੱਟੀ ਹੋਈ, ਲੱਤ ਨਹੀਂ।
ਇਹ ਫੜੀ, ਮੈਂ ਟਰੈਕਟਰ ਅੱਗੇ ਕਰਦਾ।
ਟੁੱਟੀ ਹੋਈ, ਨੀਚੇ ਤੇ ਨਹੀਂ, ਉੱਪਰ।
ਬੈਟਰੀ ਅਮਨ ਦਿਖਾਣੀ ਹੈ।
ਮਿਲ ਗਿਆ ਜਦੇ ਉਹ ਕਰਦੇ ਆ, ਹਨਾ?
ਹਾਂ, ਕੱਟਾ ਇਹਨੂੰ ਮੈਂ ਉਹ ਨਹੀਂ ਕਰਿਆ।
ਜੁਗਾੜੀ ਕਰ ਰਿਹਾ ਬੰਦਾ।
ਜਿਹੜਾ ਕੱਟਾ ਹੈ, ਹਾਂ, ਇਸਕੇ ਕਿਆ ਹੋਇਆ ਨਾ, ਚਿੱਚੜ ਲੱਗ ਗਏ। ਨਾਲ ਉਹ ਨਹੀਂ ਗਏ। ਹਾਂ। ਮੈਂ ਉਲਝ ਗਿਆ ਜੀਰੀ ਲੈਣੇ ਵਾ। ਜੇ ਜੀਰੀ ਜੂਰੀ ਲਾ ਕੇ ਹਟੇ, ਦੇਖਿਆ ਉਹ ਕੱਟੇ ਦੇ ਚਿੱਚੜ ਲੱਗੇ ਵੇ ਤੇ। ਹਾਂ। ਫਿਰ ਕੱਟੇ ਨੂੰ ਨਲ੍ਹਾਏ ਕਰਾਂ, ਸਾਬਣ, ਕੱਪੜੇ ਵਾਲੀ ਸਾਬਣ ਇਹ ਰੱਖੀ ਵੀ ਹੈ। ਹਾਂ। ਫਿਰ ਮਾੜੇ ਮਾੜੇ ਮੈਸਾਂ ਦਾ ਹਰ ਇੱਕ ਝੋਟੀ ਦੇ ਵੀ ਦੇ।
ਦਵਾਈ ਦਵਾਈ ਲਾ ਦੋ ਚਿੱਚੜਾਂ ਦੀ।
ਲਾ ਦੀ।
ਫਿਰ ਉਹਦੇ ਝੜ ਜਾ।
ਇੱਕਦਮ ਨਹੀਂ ਝੜੇ ਹੈਂ। 10 ਦਿਨ ਫਿਰ ਵੀ ਲੱਗ ਗਏ ਤੇ। ਕੱਟੇ ਨੂੰ ਸਾਬਣ ਨਾਲ ਨਲ੍ਹਾਏ ਕਰਾਂ, ਕੱਟੇ ਨੂੰ ਆਰਾਮ ਆ ਗਿਆ ਕਰਾਂ।
ਹਾਂ। ਕਹਿੰਦਾ ਹੋਗਾ, ਵਾਹ, ਮੈਂ ਤਾਂ ਬਚਾ ਦਿਆ ਨੀ। ਇਹ ਤਾਂ ਖੂਨ ਨਾਲ ਚੁੱਸਾਂ ਦੇ ਨੇ।
ਖੂਨ ਚੁੱਸਾਂ ਹੈ। ਚਿੱਚੜ ਸੂ ਗਏ ਦੇ।
ਚਿੱਚੜਾਂ ਦਾ ਕੱਟਾ ਖਾਣੇ ਵਾਲਾ ਕਰ ਰਿਹਾ ਤਾ।
ਮੈਂ ਅਮਨ ਕਹਾ ਕੱਟਾ ਤਾਂ ਮਰ ਜਾਏਗਾ, ਮੈਂ ਚੱਲ ਕੋਈ ਨਹੀਂ, ਦੇਖਾਂ।
ਉਹ ਵੀ ਦੇਖ ਲਿਆ, ਇਹਨੇ ਵੀ ਦੇਖਿਆ, ਮੈਂ ਕਿਹਾ ਮੈਂ ਤਾਂ ਸਾਬਣ, ਕੱਪੜੇ ਧੋਣੇ ਸਾਬਣ ਰਗੜੇ ਕਰਾਂ ਉਸ ਪਰ ਰੋਜ਼।
ਐਤਕੀ ਜੀਰੀ ਮੀਂਹ ਪਈ ਨਹੀਂ ਹੈ, ਮੀਂਹ ਲੇਟ ਪਈ ਹੈ, ਜੀਰੀ ਦਾ ਕੰਮ ਲੰਬਾ ਚੱਲ ਗਿਆ।
ਸਾਫ਼ ਹੋ ਗਿਆ ਹੁਣ ਜਮਾਂ।
ਲੰਬਾ ਚੱਲਣੇ ਕਰਕੇ ਉਲਝ
ਜੀਰੀ ਐਤਕੀ ਬਹੁਤ ਠੀਕ ਲੱਗੀ ਹੈ, ਮੀਂਹ ਪਈ ਗਏ ਨਾ ਜਦ ਤੱਕ ਨਹੀਂ।
ਹੁਣ ਜਦ ਨਹੀਂ ਪਿਆ। ਹੁਣ ਮੈਂ ਤਾਂ ਸਾਰੀ ਹੀ ਲਾ ਦੀ ਬਿਨਾਂ ਮੀਂਹ ਤੇ। ਬਾਅਦ ਕੇ ਵਿੱਚ ਪਈ ਮੀਂਹ।
ਐਤਕੀ ਜੀਰੀ ਨੂੰ ਕੋਈ ਬਿਮਾਰੀ ਬਮੂਰੀਆਂ ਵੀ ਲੱਗੀ ਨਹੀਂ।
ਮੈਨੂੰ ਤੇ ਲੱਗ ਰਹੀ ਆ।
ਮਾਰੇ ਘੱਟ ਹੈ।
ਇਹ ਉੱਥੇ ਸਪਰੇਅ ਹੋ ਰਹੀ ਹੈ ਮਾਰੋ ਮਾਰ।
ਹਮੇ ਤਾਂ ਬਹੁਤ ਘੱਟ ਸਪਰੇਅ ਕਰੀ।
ਹਾਂ, ਅੱਛਾ।
ਮੈਂ ਕੋਈ ਦਵਾਈ
ਹੁਣ ਗੌਰ ਰੱਖਿਓ ਭਾਈ, ਹੁਣ ਲੱਗ ਰਹੀਆਂ ਬਿਮਾਰੀਆਂ।
ਕੱਲਾ ਯੂਰੀਆ ਪਾਇਆ, ਕੋਈ ਦਵਾਈ ਨਹੀਂ ਪਾਈ ਜੀਰੀ ਨੂੰ, ਕੋਈ ਕੁਛ ਨਹੀਂ। ਅੱਗੇ ਵੀ ਨਹੀਂ ਪੈਂਦਾ ਹੈ। ਸਪਰੇਅ ਬਹੁਤ ਘੱਟ ਕਰਾਂ।
ਬਸ ਠੀਕ ਹੈ ਫਿਰ, ਥੋੜਾ ਹੀ ਦੇ ਮੈਂ ਦੁੱਧ ਹੈ ਨਹੀਂ।
ਬਹੁਤ ਸਰ ਜਾ।
ਦੇਖ ਲੈ ਪਾਪੇ, ਉਹੀ ਅਮਨ ਹੈ।
ਹਾਂ, ਮੈਂ ਕਿਹਾ ਅਮਨ ਲਿਫਾਫੇ ਚੜ੍ਹਾ ਚੜ੍ਹਾ ਕੇ ਗੋਹਾ ਚੱਕੇ ਜੇ ਕਹਿੰਦੇ ਨੇ।
1 ਕਿੱਲੋ ਦੁੱਧ ਹੈ।
ਜੇ ਕੁਛ ਹੈ ਲਾਲੀ, ਜੇ ਕਹਿੰਦੇ ਕਿ ਮੈਂ ਚੱਲ ਅਮਨ ਆਪਾਂ ਅੱਜ ਗੋਹਾ ਲਿਪ ਲਿਆ। ਨਹੀਂ, ਮੈਂ ਨਹੀਂ ਲਿਪਦੀ, ਲਿਫਾਫੇ ਚੜ੍ਹਾਈ ਕਰ ਦਿੱਤਾ ਕੇ ਉੱਪਰ। ਦੇਖ ਲੈ ਹੁਣ।
ਉਹ ਝੋਟੀ ਨੂੰ ਸੂ ਜਾਂਦੇ, ਫਿਰ ਕੱਢ ਕੇ ਦਿਖਾਈ ਧਾਰ।
कोई बात नहीं, उसकी भी ਕੱਢ ਦੂੰ।
ਇਹ ਵੀ ਸਿੱਖ ਗਈ ਨਾ।
ਆਇਓ ਤਾਂ ਹੈ।
ਹਾਂ, ਮੈਂ ਤੇ ਗੋਹਾ ਦਾ, ਮੈਂ ਪਤਲੀ ਲਿਪੇ ਕਰ, ਮੈਂ ਨਹੀਂ ਲਿਪਦੀ ਗਾ, ਮੈਂ ਤਾਂ ਨੌਂ ਕੇ ਵਿੱਚ ਗੋਹਾ ਪੜ ਜਾਏਗਾ, ਹਾਏ ਮੈਂ ਨਹੀਂ ਕਰਦੀ, ਹੁਣ ਦੇਖ ਲੈ ਮਗਾ।
ਹੁਣ ਮੈਨੂੰ ਕਹਿ ਰਹੀ ਹੈ, ਕਹਾ ਮਸ਼ੀਨ ਜੀ ਲਿਆ ਪਾਥੀ ਪੱਥਣੇ ਵਾਲੀ।
ਹਾਂ, ਪਾਥੀ ਪੱਥਣੇ ਵਾਲੀ ਮਸ਼ੀਨ ਚੱਲ ਗਈ ਕੋਈ?
ਹੈਗੀ ਇੱਕ ਆ ਵਾ।
ਉਹ ਹੈ, ਉਹ ਵੀ ਗੋਲ ਨਹੀਂ ਹੁੰਦੀ ਉਸ ਨਾਲ।
ਹਾਂ।
ਟੈਂਪਰੇਰੀ ਕੰਮ ਹੈ।
ਨਾ, ਠੀਕ ਹੈ।
ਟੈਂਪਰੇਰੀ ਜਿਹਾ ਕੰਮ ਹੈ।
ਹਾਂ।
ਲਿਆ ਮੈਂ।
ਜਿਹੜੀ ਹੱਥ ਨਾਲ ਗੋਲ ਹੋ ਜਾਂਦੀ, ਉਸ ਗੱਲ ਗੋਲ ਨਹੀਂ ਹੁੰਦੀ।
500।
ਵਹੀ ਹੈ, ਮੈਂ ਪਾ ਕੇ ਰੱਖ ਦੇ।
ਨਹੀਂ।
ਇਹ ਵੀ ਸੌਖਾ ਕੰਮ।
ਨਹੀਂ, ਨਹੀਂ। ਉਹ ਕੀ ਕਰਨਾ?
ਹਾਂ।
ਤੇਰਾ ਗੋਹੇ ਮੈਂ ਕੱਢਣਾ।
ਹਾਂ।
ਉਹ ਚੱਕ ਕੇ ਪਾਥੀ ਜਿੱਥੇ ਮਰਜ਼ੀ ਰੱਖ ਲਓ।
ਉਹੀ ਬਸ, ਕੋਈ ਚੌਰਸ ਬਾਲਟੀ ਪਾ ਦੇ, ਅੱਧੀ ਬਾਲਟੀ ਕਰ ਦੇ, ਚੌਰਸ ਬਾਲਟੀ ਮਾ ਹੋ ਜਾਏਗੀ।
ਹਾਂ, ਬਾਲਟੀ ਮਾ ਹੋ ਜਾਏਗੀ, ਹੋਰ ਕੀ। ਲਾਲੀ ਦੇ ਤੇਰੇ ਬਾਤ ਕਹਿੰਦੀ ਸੂਰਤਾਂ ਕਰ ਰਿਹਾ, ਦੇਖ ਲੈ।
ਨਾ ਲਿਆ ਮੈਂ ਕਿੰਨਾ ਕੁ ਮਹਿੰਗਾ, 500 ਰੁਪਏ ਦਾ।
ਪਾਥੀ ਪੱਥਣੇ ਵਾਲਾ?
ਹੋਰ ਕੀ।
ਹੈ ਹੁਣ?
ਹੈਂ?
500 का।
ਰੁਪਏ ਦਾ।
ਪਤਾ ਨਹੀਂ।
ਇੰਨੇ ਕੁ ਹੀ ਆਣਾ ਉਹ ਇੱਕ ਡੰਡਾ ਜਿਹਾ। ਨੀਲਪਰੀਆਂ ਪਾ ਮਿਲ ਜਾਏਗਾ।
ਫਿਰ ਚੱਕੇ ਕਰੇਗੀ, ਉਧਰ ਫੇਰ ਮੁੱਧਾ ਮਾਰੇ ਕਰੇਂਗੀ।
ਨਾ, ਨਾ।
ਨਾ।
ਉਹ ਤਾਂ ਐ ਉੱਪਰ ਡੰਡਾ ਐ, ਨੀਚੇ ਗੋਲ ਹੈ, ਬਸ ਉੱਪਰ।
ਬਸ ਗੋਹੇ ਮੈਂ ਕੱਢੋ।
ਹਾਂ।
ਗੈਲੇ ਗੋਹਾ ਆ ਜਾਏਗਾ। ਹੁਣ ਉਰੇ ਪਿੰਡ ਕੇ ਵਿੱਚ ਗੁਹਾਰਾ ਛੋਟਾ ਛੋਟਾ ਜਿਹਾ ਗੁਹਾਰਾ।
ਫਿਰ ਉਹੀ ਲਿਆ। ਹਾਂ।
ਮੈਂ ਚੱਲ, ਇਹ ਕੀ ਹੋ ਗਿਆ?
ਉਹ ਤੇ ਬੈਟਰੀ ਵੱਜ ਰਹੀ ਸਾਡੇ ਮੂੰਹ ਪਰ।
ਹਾਂ।
ਮੈਂ ਚੱਲ ਗੁਹਾਰਾ ਮੁੱਲ ਲੈ ਲਵਾਂ।
ਹਾਂ।
ਗੁਹਾਰਾ ਮੈਂ ਪਤਾ ਕਰਿਆ।
ਹਾਂ।
ਰਾਤਿਆਂ ਦੇ ਲਈ।
ਫਿਰ ਉਰੀ ਪੱਥ ਲਈ ਗਈ।
ਹਾਂ।
ਉਰੇ ਜਿੱਥੇ ਉਹ ਪਰਾਂ ਇੱਟਾਂ ਪਾ।
2 ਮਹੀਨੇ ਪੱਥ ਲਿਆ ਅਮਨ।
ਉਰੇ।
ਨਰਾਤਿਆਂ ਦੇ ਬਾਅਦ 2 ਮਹੀਨੇ ਪੱਥਿਆ, ਉਹ ਸਾਰੇ ਸਿਆਲ ਨਿਕਲੇ ਪੱਥੋਂ ਤਾਂ।
ਜੇ 10 ਪਾਥੀਆਂ ਰੋਜ਼ ਪੱਥਾਂ।
ਹਾਂ।
10 ਪਾਥੀਆਂ, ਮੈਸਾਂ ਤਾਂ ਦੋ ਆ, ਚਾਰ ਪਾਥੀਆਂ ਮਸਾਂ ਹੋਏ ਕਰੇਂਗੀਆਂ।
ਚੱਲ ਕਿੰਨੀਆਂ, ਜਿੰਨੀ ਮਰਜ਼ੀ ਹੋ ਗਈਆਂ, ਹੋਏਂਗੀ ਤਾਂ ਹੈ।
ਤੂੜੀ ਪਾ ਦੇ ਕਰ ਵਿੱਚ।
ਮੈਲੀ ਤੂੜੀ ਪੈ ਜਾਏਗੀ।
ਮਿੱਟੀ ਤੇ ਲਾ ਲਿਆ ਕਰਾਂਗੀ, ਵਿੱਚ ਗਾਰ ਲਾ ਲਿਆ ਕਰਾਂਗੀ।
ਨਹੀਂ।
ਕੇ ਰਲਾ ਲਿਆ ਕਰੇਗੀ?
ਮਿੱਟੀ ਹਰ ਗਾਰ। ਗੋਹਾ ਬਾਜੇ ਕਰੇਗਾ।
ਤੂੜੀ ਤਾਂ।
ਆ ਤਾਂ ਹੀ ਕਹਾ ਸਾਰਿਆਂ ਨੂੰ।
ਮੰਮੀ ਸੇਵਾ ਵੀ ਜ਼ਿਆਦਾ ਕਰਦਾ ਗੌਰ। ਮੰਮੀ ਜ਼ਿਆਦਾ ਗੌਰ ਕਰ ਲਾ।
ਨਹੀਂ, ਮੈਨੂੰ ਪਤਾ, ਮੈਂ ਜਦੋਂ ਵੀ ਗੌਰ ਕਰਨੇ ਵਾਲੀ ਤਾਂ ਪੱਕੀ ਹੈ।
ਹਾਂ, ਵੀ ਗੌਰ ਕਰਨੀ ਵਾਲੀ ਚੰਗੀ।
ਵੀ ਹੁਣ ਲਾਲੀ ਫਿਰ ਕੁੱਟੇਗਾ ਨਹੀਂ ਮੈਨੂੰ।
ਨਾ, ਮੈਂ ਕੁੱਟਦਾ ਨਹੀਂ।
ਹਾਂ।
ਨਾ, ਡੰਡਾ ਨਹੀਂ ਮੈਂ ਮਾਰਦਾ। ਜੇ ਮੈਂਸ ਨਾ ਵੀ ਮਿਲੇ, ਕਈ ਵਾਰ ਟੱਕਰ ਜਾ, ਬਾਲਟੀ ਲੈ ਲੰਘ ਜਾ, ਕੋਈ ਚੱਕਰ ਨਹੀਂ, ਇਹ ਵੀ ਜਾਨ।
ਹਾਂ।
ਅਬੇ ਚੁੱਪ ਮਾਰੇ ਅੰਦਰ ਨੂੰ ਲੰਘ ਜਾ ਹੈ।
ਕੁੱਟਣੇ ਤਾਂ ਚੀਜ਼ ਨਹੀਂ ਯਾਰ।
ਨਾ। ਮੈਂ ਤਾਂ ਸਮਝਦਾ ਇਹਨਾਂ ਕੀ ਸੇਵਾ ਕਰਾਂ, ਨਹਲਾਵਾਂ ਧਲਾਵਾਂ ਇਹਨਾਂ ਨੂੰ, ਐਨ ਚੰਗੀ ਤਰ੍ਹਾਂ ਰੱਖਾਂ।
ਕੋਈ ਇੱਕ ਭੈਂਸ ਲੈ ਲੈ ਹੋਰ।
ਨਾ, ਮੈਂ ਨਹੀਂ।
ਹਾਂ। ਕੰਮ ਨੂੰ ਸਫਾਈ ਧਾਰਾਂ ਕੱਢਣੀ ਹੈ।
ਮੈਨੂੰ ਇਕੱਲੇ ਨੂੰ ਕੱਖ ਵੱਢਣੇ ਲਗਾ ਨਾ ਹੋ ਜਾ ਮੇਰੀ। ਇੱਕੋ ਕੱਟਾ ਛੋਟਾ ਜਿਹਾ, ਸਭ ਤੋਂ ਜ਼ਿਆਦਾ ਕੱਖ ਉਹੀ ਖਾਵਾ। ਉਹ ਤਾਂ ਹਟਦਾ ਹੀ ਨਹੀਂ ਹੈ ਖੁੱਲੀ ਵਾ ਕੱਖ ਖਾਣੇ ਤੇ। ਕੱਖ ਖਾ ਖਾ ਇਹੋ ਜਿਹਾ ਹੋ ਜਾਂਦਾ ਗੋਲ।
ਉਹਦਾ ਗੋਲ ਢਿੱਡਾ ਕਰਿਆ ਪਿਆ ਤਾਂ ਇਹਨੇ। ਮੈਂ ਕਿਹਾ ਇਹਨੂੰ ਮਰ ਜਾਏਗਾ ਇੱਕ ਦਿਨ ਕਿਸੇ ਨੂੰ।
ਹੁਣ ਮੈਂ ਦੁਪਹਿਰੇ ਇਹਨੂੰ ਕੱਖ ਨਹੀਂ ਪਾਉਂਦਾ ਨਹੀਂ ਸੀ। ਦੁਪਹਿਰੇ ਮੈਂ ਉਸਕੀ ਭੁੱਖ ਹੜਤਾਲ ਕਰਾਵਾਂ।
ਬਸ ਰਾਤ ਨੂੰ ਔਰ ਇਸ ਟਾਈਮ ਕੱਖ ਪਾ ਦੇਣੇ, ਬਸ ਸਵੇਰੇ ਘੰਟਾ ਇੱਕ ਖਿਲਾਉਣਾ, ਫਿਰ ਨਹੀਂ ਖਿਲਾਉਣਾ।
ਲੱਗ ਰਿਹਾ ਨਾ ਵਿਚਾਰਾ।
ਲੈ ਹੁਣ ਤਾਂ ਲੱਗੇ ਰਹਿਣਾ।
ਉਹ ਨਹੀਂ ਹਟਦਾ।
ਉਹ ਨਹੀਂ ਹਟਦਾ ਹੈ, ਉਰੇ ਪਾ ਦੇਂਗੇ ਤਾਂ ਫਿਰ ਉਰੇ ਨਹੀਂ ਹਟਦਾ।
ਅੱਛਾ, ਉਹ ਅੰਦਰ ਝੋਟੀ ਹੈ।
ਬਸ ਨਾ, ਪਰ ਮੇਰੇ ਕੋਲ ਵੱਧ ਦੇ ਦੇ ਫਿਰ ਵੀ।
ਹਾਂਜੀ, ਪਹਿਲਾਂ ਕੱਢ ਲਈ ਘਰ ਵਿਚਾਰਾ।
ਕੱਢ ਲੈ। ਨਹੀਂ, ਨਹੀਂ, ਉਹ ਕੱਟੇ ਨੂੰ ਜ਼ਿਆਦਾ ਚੰਗਾ ਵਾ।
ਮੈਂ ਥੋੜੇ ਜਿਹੇ ਚੰਗਾ ਦੇ।
ਠੀਕ ਹੈ, ਵਧੀਆ, ਉਹ ਪੀ ਲੇਗਾ ਵਿਚਾਰਾ।
ਕਿਆ ਕਰਨਾ, ਕੱਟੇ ਨੂੰ ਜ਼ਿਆਦਾ ਚੰਗਾ ਦੇ?
ਹਾਂ। ਉਹ
ਕੱਟੀਆਂ ਜ਼ਿਆਦਾ ਚੰਗਾ ਹੀ ਕਰਾਂ।
ਜ਼ਰੂਰੀ ਚੰਗਾ।
ਉਹ ਪਰਾਂ ਝੋਟੀ ਹੈ, ਉਹ ਗੱਭੇ ਬੰਨ੍ਹ ਦੇਣੀ, ਉਸ ਤੇ ਲੱਗ ਹੀ ਕੱਟਾ, ਇਹੀ ਜੀ ਹੈ, ਹਰ ਕੱਟੇ ਨੂੰ ਮਾਰ ਦੂੰਗੀ।
ਉਸੀ ਕੀ ਭੈਣ ਹੈ, ਇਸੀ ਕੀ।
ਆ ਕਹਿੰਦਾ ਭੈਣ।
ਉਹ ਤੇਰੀ ਇਹੋ ਜਿਹੀ ਹੈ, ਸੰਗਲ ਖੋਲ ਐ ਜਹਾ ਛਾਲਾਂ ਮਾਰਦੀ, ਪਿੱਛੇ ਮੈਂ ਸੰਗਲ ਫੜ।
ਕੱਲੇ ਤਾਂ ਮਹੀਨਾ ਕੁ ਮੈਂ ਤੋਂ ਕੱਢਦੀ ਹੋਣੀ ਤੇ ਸ਼ੀਸ਼ੀਆਂ ਤਿੰਨ।
ਨਾ, 15 ਦਿਨ ਇਹ ਤਾਂ ਖਾਲੀ ਹੋਈ ਹੈ ਹੋਣੀ ਆ।
15 ਦਿਨ ਨਹੀਂ ਕੱਢਦੀ ਨਾ ਮੈਂ, ਹੁਣ ਖਾਲੀ ਹੋ ਗਈ।
ਇੱਕ ਲਾ ਦੇ ਕਰ।
ਇੱਕ ਨਹੀਂ ਬਸ ਕਰਦੀ। ਮੇਰੀ ਸਲਾਹ ਦੋ ਹੋਰ ਲਾਵਾਂ। ਹਾਂ। ਦੋ ਹੋਰ ਲਾ ਕੇ ਇਹਨਾਂ ਦਾ ਨਾ।
ਬਸ ਠੰਡ ਆ ਜਾਣੀ, ਹੁਣ ਤਾਂ ਪੱਲੜ ਲੱਗ ਜਾਣੀ।
ਜਿਹੜਾ ਇਹਨਾਂ ਦਾ ਮੰਮੀ ਉਹ ਹੈ, ਤੇਜ਼ ਕਰੀ ਹੋਏ ਨੇ ਫੁੱਲ, ਫਿਰ ਇਹਨਾਂ ਨੂੰ ਘੱਟ ਕਰ ਦਾਂਗਾ ਬਿਲਕੁਲ, ਫਿਰ ਇਹਨੇ ਮਹੀਨਾ ਕੱਢ ਦੇ ਕਰਨੀ।
ਡੰਗਰ ਰੱਖਣੇ ਸੌਖੇ ਹੈ, ਬਹੁਤ ਔਖੇ ਹੈ। ਸ਼ੀਸ਼ੀ ਕਿੰਨੇ ਕੀ ਆਵਾ ਇੱਕ?
ਸ਼ੀਸ਼ੀ ਇਹ ਤਾਂ ਕੰਟੀਨ ਮੈਂ ਲੈ ਤਾਂ ਮੈਂ ਦੇਖੀ ਨਹੀਂ ਕਿੰਨਾ ਰੇਟ ਹੈ, ਪਰ ਨਹੀਂ 150 ਰੁਪਏ ਕੀ ਆਈ ਸੀ ਤਿੰਨ ਸ਼ੀਸ਼ੀਆਂ।
ਉੱਥੇ 100 ਰੁਪਏ ਦੀਆਂ ਹੋਣੀ, 80 ਕੁ ਰੁਪਏ ਦੀਆਂ ਬਸ।
ਹੁਣ ਲੈਣਗੇ ਆਪਾਂ।
ਨਹੀਂ, ਫਿਰ ਮੱਛਰ ਵਾਲਾ
ਨਾ, ਨਾ
ਹੈ 15 ਮਿੰਟ ਦਾ, 15-20 ਦਿਨ ਹੋ ਗਏ ਹੁਣ।
ਫਿਰ ਇਹਨੇ ਮੈਂ ਲਿਬੜੀ ਵੀ ਹੋਣਾ।
ਨਾ, ਹੁਣ ਨਹੀਂ ਹੁੰਦੀ।
ਹੁਣ ਵੀ ਲਿਬੜੀ ਵੀ।
ਉਦੋਂ ਲਿਬੜੀ ਹੋਏਗੀ ਜਿੱਦਣ ਮੀਂਹ ਪੈ ਗਿਆ ਜਾਂ ਲਾਈਟ ਹੋਊਗੀ।
ਉਹ ਤਾਂ ਫਿਰ ਗਿੱਲਾ ਹੋਣਾ।
ਗਿੱਲਾ ਨਹੀਂ, ਉਦੋਂ ਮੱਛਰ ਲੜਦਾ।
ਚਲੋ ਬੰਨ।
ਚੱਕੀ ਬੈਟਰੀ।
ਲਿਆਓ ਮੈਂ ਇਸ ਵਿੱਚ। ਗੇਟ ਲਾ ਕੇ ਕਿਆ ਕਰਨਾ ਹੈ? ਹਮੇ ਲਾਂਦੇ ਗੇਟ ਗੁੱਟ ਹੁੰਦਾ, ਵੈਸੇ ਸਵੇਰੇ ਹੀ ਖੁੱਲ ਜਾ, ਰਾਤ ਨੂੰ ਲੱਗਾ ਏ।
ਇਸ ਟਾਈਮ ਚਾਰ ਪਾ ਦੇ ਕਰਾਂ ਇਹਨਾਂ ਨੂੰ।
ਪਾਣੀ ਪੀਏਗੀ ਉਹ।
ਚਾਰ ਖਾ ਕੇ ਨਾਲ ਤਾਂ ਪਾਣੀ ਪੀਣਾ ਰੱਜ ਗਏ। ਐ ਗੋਲ ਹੋ ਰਹੀਆਂ, ਇੰਨੇ ਗੋਲ ਹੋ ਰਹੇ। ਸਵੇਰੇ ਦਿਨ ਦੁਪਹਿਰੇ ਨੂੰ ਹਰਾ।
ਚਾਰ ਤਾਂ ਮੈਂ ਘਰੇ ਮੁੱਲ ਲਿਆਵਾਂ ਬਣਿਆ ਬਣਾਇਆ।
ਮੁੱਲ ਲਿਆਣੇ ਵਾ ਇਹ। ਉਹ ਪਏ ਗੱਠੇ ਜਿਹੇ ਚਿੱਟੇ ਚਿੱਟੇ ਜਿਹੇ ਉੱਧਰ, ਇੱਧਰ ਟਰੈਕਟਰ ਦਾ।
2 ਮਹੀਨੇ ਨਹੀਂ ਮੁੱਕਦਾ। ਦਿਨ ਕੇ ਵਿੱਚ ਪਾ ਦੇ ਕਰਾਂ ਹਰਾ।
ਉਹਦਾ ਤੂੰ ਘਰਾਂ ਵੀ ਬਣਾ ਸਕਦਾ, ਲਈ ਟੋਪ ਤੇ ਦੱਬ ਦੇ ਕਰ ਜਾ।
ਬਸ ਇੰਨੀ ਖੇਚਲ ਪਊ।
ਹਾਂ, ਚੱਕੀ ਜਾ ਪਾਈ ਆ, ਫਾਇਦਾ ਬਹੁਤ ਹੈ। ਉਹ ਡੰਗਰ ਉਹ ਪਰਾਂ।
ਉਹ ਚਾਰ ਜ਼ਿਆਦਾ ਨੁਕਸਾਨ ਵੀ ਕਰਾਂ। ਉਹ ਸਾਰਾ ਚਾਰ ਵੀ ਨਹੀਂ ਪਾਣਾ ਚਾਹੀਦਾ। ਇਸ ਕਰਕੇ ਹਮ ਚਾਰ ਇੱਕ ਟਾਈਮ ਆਪਾਂ ਦੁਪਹਿਰੇ ਨੂੰ ਸੰਨੀ ਕਰ ਦੇ ਕਰਾਂ, ਸਵੇਰੇ ਹਰਾ ਪਾ ਦੇ।
ਤੇ ਹੁਣ ਚਰੀ ਹੈਗੀ ਸਾਡਾ?
ਆਹ ਤੇ ਵਾਧੂ ਖੜੀ ਹੈ।
ਚਰੀ ਬਹੁਤ ਹੈ। ਚਰੀ ਉਹ ਖੜੀ ਹੈ।
ਠੀਕ ਹੈ, ਸਿਰਮਾ ਹੀ ਫੁੱਲ ਹੈ।
ਫੁੱਲ ਹੈ। ਇਹਨੂੰ ਮੁਰ੍ਹਾ ਨਸਲ ਕੀ ਕਹਾ ਹੈ?
ਨਾ, ਮੁਰ੍ਹਾ ਨਹੀਂ, ਨੀਲੀ ਰਾਵੀ।
ਨੀਲੀ ਰਾਵੀ।
ਇਹ ਨੀਲੀ ਰਾਵੀ ਹੈ।
ਉਹ ਸੂਏਗੀ ਪਰਲੀ।
ਇਹ ਸੂਏਗੀ।
ਲੋਹੜੀ ਦੇ ਬਾਅਦ ਸੂਏਗੀ। ਤੇ ਲੋਹੜੀ ਤੱਕ ਸੂ ਜਾਏਗੀ।
ਇਹ ਸੂਏਗੀ ਹੁਣ, ਮੰਨ ਲਓ 5 ਮਹੀਨੇ ਲਾ ਲੈ, 6 ਮਹੀਨੇ ਹੋਰ ਲਾ ਅੱਜ ਦੇ।
ਲੋਹੜੀ ਆ ਜਾਏਗੀ।
ਹਾਂ।
ਸਾਰੇ ਲੋਹੜੀ ਦੁੱਧ ਹੋਏਗਾ ਫਿਰ।
ਹਾਂ।
ਸ਼ਾਮਾਂ ਦੁੱਧ ਪੀਵੇਂਗੇ ਲੋਹੜੀ ਕੀ ਸੂਈ। ਚੱਲ ਲੋਹੜੀ ਦੇ ਬਾਅਦ ਲਾ ਲੈ ਜਾ ਹੈ।
ਤੂੰ ਪਿਆਰ ਤੇ ਨਾਲ ਨਾ ਲਗਾ, ਮੈਂ ਫਿਰ ਦੁੱਧ ਦੇਗੀ, ਫਿਰ ਤੰਗ ਨਹੀਂ ਕਰਦੀ। ਉਹ ਪੱਖਾ ਨਹੀਂ ਬੰਦ ਹੁੰਦਾ।
ਹੋ ਜਾ ਹਾਏ, ਪਰ ਲਾਈਟ ਬੰਦ ਹੋਏਗੀ ਨਾ ਗੱਲ ਫਿਰ।
ਲਾਈਟ ਤਾਂ ਬੰਦ ਨਹੀਂ ਕਰਨੀ।
ਸਭ ਕੁਝ ਬਣੀ ਜਾਣਾ, ਨੀਚੇ ਗੱਲ ਨਹੀਂ। ਉਹ ਸ਼ੈੱਡ ਪੈ ਗਿਆ ਥਾ, ਉਸ ਦਾ ਵੀ ਬਹੁਤ ਫਾਇਦਾ ਜਿਹਾ ਹੋ ਗਿਆ।
ਉਹ ਤਾਂ ਜਦੇ ਪੈ ਗਿਆ ਤਾ।
ਅੱਜ ਮੈਂ ਇੱਧਰ ਬੰਨ੍ਹਦੇ ਆ।
ਹਾਂ।
ਕੱਲ੍ਹ ਨੂੰ ਰੰਗ ਲਿਆਵਾਂ ਉਹਨਾਂ ਦਾ, ਪੀਲੇ ਰੰਗ ਰੰਗ ਕਰ ਦੇ।
ਸਵੇਰੇ ਉੱਥੇ ਬੰਨ੍ਹਣਾ ਹਮੇਂ 12 ਵਜੇ ਤੱਕ, 12, 1 ਵਜੇ ਤੱਕ, ਕਈ ਵਾਰ 2 ਵੀ ਵੱਜ ਜਾਏ। ਫਿਰ 2 ਵਜੇ ਤੋਂ ਬਾਅਦ ਇੱਧਰ ਬੰਨ੍ਹਦਾ ਹੈ, ਫਿਰ ਇੱਧਰ ਬੰਨ੍ਹਣਾ ਹੈ 5 ਕੁ ਵਜੇ, 5:30 ਵਜੇ ਫਿਰ ਬੰਨ੍ਹਦਾ ਹਾਂ ਉੱਧਰ। ਬਸ
ਹਰਾ ਪਾਈ ਕਰਾਂ ਫਿਰ ਦਿਨ ਨੂੰ। ਕਦੇ ਅੱਜ ਭਾਪੀ ਨੇ ਸੰਨੀ ਕਰਦੀ, ਅੱਜ ਕੱਖ ਹਰਾ ਹੈ ਤਾਂ।
ਉਹ ਬਾਲਟੀ ਭਰੀ ਪਈ ਆ ਉਹ ਪਾਣੀ ਦੀ, ਅਜੇ ਬਹੁਤ ਕੁਛ ਆ ਬਾਲਟੀ ਵਿੱਚ।
ਬਾਲਟੀ ਮਾ।
ਧਨੀਆ ਧੁਨੀਆ ਬਹੁਤ ਕੁਛ ਹੈ, ਲੱਸੀ ਲੁੱਸੀ।
ਸੁੱਕਾ ਹੈ ਕਿ ਗਿੱਲਾ?
ਮਿਕਸ ਹੈ।
ਸੁੱਕਾ ਰੱਖੇ ਕਰੋ।
ਲੱਸੀ ਪਾਈ ਵੀ ਹੈ। ਡਿੱਗੀ ਮਾ ਉਤਾਰ ਲੈ ਜਿਹੜਾ ਸਮਾਨ ਲੈ ਕੇ ਆਏ ਆਪਾਂ। ਉਹ ਬੱਸ ਕਰ, ਚੱਲ ਅੱਗੇ। ਆਏ ਹਾਏ। ਚੱਲ ਪਿੱਛੇ। ਚੱਲ, ਚੱਲ, ਚੱਲ। ਠਹਿਰ ਜਾ। ਓਏ, ਥੱਪੜ ਮਾਰਾਂਗੀ ਮੈਂ। ਚੱਲ, ਚੱਲ, ਓਏ, ਊਧਮ ਹਟ ਜਾ ਬਸ। ਦੇਖ ਲੈ, ਦੇਖ ਲੈ, ਐ ਨਿਕਲਾ ਊਧਮ ਕੇ ਉੱਪਰ ਹੇਠ ਨੂੰ। ਮੈਂ ਥੱਪੜ ਮਾਰੂੰਗੀ।
ਤੂੰ ਨਾ ਛੇੜੇ, ਨਾ ਛੇੜੇ, ਤੇਰੇ ਕੱਪੜੇ ਕੇ ਬਾਲ ਲਾ ਦੇਂਗੇ। ਬਸ ਤੂੰ ਆ ਜਾ, ਤੂੰ ਆ ਜਾ, ਆ ਜਾ।
ਦੇਖ ਲੈ, ਦੇਖ ਲੈ।
ਚੱਲ ਤੂੰ ਆ ਜਾ ਅੰਦਰ।
ਚੱਲ, ਜਾ ਨਾਨੀ ਨੂੰ ਮਿਲ ਆਉਣੀ, ਜਾ ਜਾ ਕੇ।
ਹੱਥ ਧੋਏਗਾ ਜਦੋਂ ਇਹ ਕੁੱਤੇ ਆਏ, ਹੱਥ ਨਾ ਲਾ ਦੀਂ ਹੁਣ।
ਹਾਏ, ਕੁੱਤੇ ਕੇ ਅੰਦਰ ਜਾਣ ਦੇ ਰਹੇ ਇਹਨੂੰ।
ਆ ਜਾ।
ਦੇਖ ਕਿਸ ਤਰ੍ਹਾਂ ਡਟ ਕੇ ਖੜ ਰਹੇ ਆ।
ਚੱਲ ਪਿੱਛੇ। ਉਹ ਤੂੰ ਆ ਜਾ।
ਤੂੰ ਇੱਧਰ ਨੂੰ, ਤੂੰ ਪਰਾਂ ਨੂੰ ਲੰਘ ਜਾ।
ਚੱਲ ਤੂੰ ਪਿੱਛੇ। ਚੱਲ ਤੂੰ ਆ ਜਾ, ਮੈਂ ਰਹਿਣ ਦੇ ਇਸਨੂੰ, ਕੁੱਤਿਆਂ ਕੇ ਪਿੱਛੇ ਖੜਾ ਰਹਿਣ ਦੇ, ਖੜਨ ਦੇ ਇਸਕੀ ਲੱਤ।
ਚੱਲ ਜਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਹ ਕੁੱਤਿਆਂ ਦੇ ਹੱਥ ਹਾਏ ਨਾ ਪੁੱਤ, ਕਿਤੇ ਤੇਰੀ ਬਾਹਾਂ ਦਾ ਮੂੰਹ ਚੁੰਘ ਲਿਆ।
ਦੇਖ ਲੈ।
ਫਿਰ ਜਾ ਹੱਥ ਧੋ ਆਪਣਾ। ਉਹ ਕੁੱਤੇ ਤੇਰੀ ਬਾਹਾਂ।
ਹੁਣ ਮਿਲ ਨਾਨੂ ਨੂੰ। ਮਿਲ ਤਾਂ ਲਿਆ, ਮਿਲ ਤਾਂ ਲਿਆ ਤਾਂ ਬਸ ਇੱਕ ਵਾਰੀ ਮਿਲ ਆਏ ਹਮੇਂ। ਦੇਖ ਲੈ।
ਬਾਹਾਂ ਧੋ ਕੇ ਆ ਜਾ ਕੁੱਤੇ ਵਾਲੀਆਂ। ਹਾਏ ਹਾਏ, ਕੁੱਤਾ ਤਾਂ ਏਦਾਂ ਕਰ ਰਿਹਾ, ਤੇਰੇ ਕੱਪੜਿਆਂ ਨੂੰ ਬਾਲ ਲਾ ਦੇ ਕੁੱਤਿਆਂ ਦੇ।
ਦੇਖ ਲੈ।
ਤੇਰੀ ਤੂੰ ਹੁਣ ਬੈੱਡ ਪਰ ਪੈ ਜਾਏਗਾ। ਓਏ, ਏਸੀ ਬੰਦ ਕਰ ਦੇ, ਉਦੋਂ ਪਾਲਾ ਚੜੇ ਜਾ ਰਿਹਾ।
ਮੰਮਾ, ਪੱਖਾ ਘੱਟ ਕਰ।
ਹੋਰ।
ਪਾੜ ਦੇ ਲਾ ਦੇ। ਕਰਤੇ ਆ। ਉਨਾ ਹੀ ਕਰਤੇ ਆ।
ਫੇਰ ਇਹ ਨਾ ਇਹਨੂੰ ਹੈਗਾ। ਹੱਥ ਮੂੰਹ ਧੋਇਆ। ਆਏ ਹਾਏ, ਕੁੱਤੇ ਤੈਨੂੰ ਚੱਟ ਰਹੇ ਦੇ। ਹੈਂ?